ਵੱਧਦਾ ਪ੍ਰਦੂਸ਼ਣ ਬੇਹੱਦ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ। ਇਸ ਪ੍ਰਤੀ ਸਮਾਜ ਨੂੰ ਜਾਗਰੂਕ ਕਰਨ ਦੇ ਉਦੇਸ਼ ਨਾਲ ਜ਼ਿਲ੍ਹਾ ਚੋਣ ਅਫਸਰ ਫਿਰੋਜ਼ਪੁਰ ਕਮ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਵੋਟਰਾਂ ਨੂੰ ਵਾਤਾਵਰਣ ਦੇ ਨਾਲ ਜੋੜਨ ਦੇ ਲਈ ਗ੍ਰੀਨ ਮਾਡਲ ਪੋਲਿੰਗ ਬੂਥ ਬਣਾਏ ਗਏ ਨੇ। ਸਵੀਪ ਟੀਮ ਫਿਰੋਜ਼ਪੁਰ ਵੱਲੋਂ ਜਿੱਥੇ ਵੋਟਰਾਂ ਨੂੰ ਵੋਟ ਪੋਲ ਪ੍ਰਤੀਸ਼ਤ ਵਧਾਉਣ ਦੇ ਲਈ ਜਾਗਰੂਕ ਕੀਤਾ ਜਾ ਰਿਹਾ ਹੈ, ਉੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਚਾਰ ਗ੍ਰੀਨ ਮਾਡਲ ਪੋਲਿੰਗ ਬੂਥ ਬਣਾ ਕੇ ਇਹ ਸੰਦੇਸ਼ ਦਿੱਤਾ ਜਾਏਗਾ ਕਿ ਆਉਣ ਵਾਲੇ ਬਰਸਾਤ ਦੇ ਮੌਸਮ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਨੇ ਦਰਖਤ ਲਗਾਈਏ ਔਰ ਉਹਨਾਂ ਦੀ ਸੰਭਾਲ ਜ਼ਰੂਰ ਕਰੀਏ। ਇਹ ਸੰਦੇਸ਼ ਇਹਨਾਂ ਗ੍ਰੀਨ ਮਾਡਲ ਪੋਲਿੰਗ ਬੂਥਾਂ ਤੋਂ ਜਾਏਗਾ। ਫਿਰੋਜ਼ਪੁਰ ਸ਼ਹਿਰੀ ਵਿਧਾਨ ਸਭਾ ਹਲਕੇ ਦੇ ਵਿੱਚ ਡੀਸੀ ਮਾਡਲ ਸਕੂਲ ਫਿਰੋਜ਼ਪੁਰ ਕੈਂਟ ਦੇ ਵਿੱਚ ਇਹ ਬੂਥ ਬਣਾਇਆ ਗਿਆ ਹੈ। ਇੱਥੇ ਜਿੱਥੇ ਬੜੇ ਰੰਗਦਾਰ ਕਲਰਫੁਲ ਜਿਹੜੇ ਨੇ ਸਲੋਗਨ ਲਿਖ ਕੇ ਬੈਨਰ ਲਗਾਏ ਗਏ ਕਿ ਵਾਤਾਵਰਣ ਦੀ ਸੰਭਾਲ ਕਰੋ, ਉਸ ਤੋਂ ਇਲਾਵਾ ਵੋਟ ਪੋਲ ਕਰਨ ਵਾਲੇ ਹਰ ਵੋਟਰ ਨੂੰ ਵੋਟ ਪੋਲ ਕਰਨ ਤੋਂ ਬਾਅਦ ਇੱਕ ਪੌਦਾ ਜਿਹੜਾ ਹੈ ਉਹ ਗਿਫਟ ਦੇ ਰੂਪ ਵਿੱਚ ਦਿੱਤਾ ਜਾਏਗਾ, ਤਾਂ ਜੋ ਕਿ ਉਹ ਪੌਦਾ ਘਰ ਦੇ ਵਿੱਚ ਲਗਾਏ ਔਰ ਉਹਦੀ ਸੰਭਾਲ ਕਰੇ। ਔਰ ਪੂਰਾ ਮਾਹੌਲ ਜਿਹੜਾ ਹੈ ਇਸ ਪੋਲਿੰਗ ਬੂਥ ਦੇ ਉੱਪਰ ਇਕੋ ਫਰੈਂਡਲੀ ਬਣਾਇਆ ਗਿਆ ਹੈ, ਤਾਂ ਜੋ ਕਿ ਇੱਥੋਂ ਇੱਕ ਅਜਿਹਾ ਸੰਦੇਸ਼ ਜਾਏ ਕਿ ਅਸੀਂ ਕੁਦਰਤ ਦੇ ਨਾਲ ਜੁੜਨਾ ਹੈ, ਵਾਤਾਵਰਣ ਦੀ ਸੰਭਾਲ ਕਰਨੀ ਹੈ ਔਰ ਆਪਣਾ ਭਵਿੱਖ ਬਚਾਉਣਾ ਹੈ ਔਰ ਦੇਸ਼ ਨੂੰ ਹਰਿਆ ਭਰਿਆ ਤੇ ਖੁਸ਼ਹਾਲ ਬਣਾਉਣਾ ਹੈ। ਜੈ ਹਿੰਦ।